ਅਰਤਿੰਦਰ ਸੰਧੂ ਦੀ ਪੁਸਤਕ ਜੜ੍ਹਾਂ ਦੇ ਵਿੱਚ ਵਿਚਾਲੇ ਵਿੱਚੋਂ ਰਚਨਾ, ਵਾਤਾਵਰਣ ਦੇ ਪ੍ਰਦੂਸ਼ਣ ਤੋਂ ਸਮਾਜਿਕ ਪ੍ਰਦੂਸ਼ਣ ਤੱਕ। ਕੁਝ ਹੀ ਦਹਾਕੇ ਪਹਿਲਾਂ ਕਿਸੇ ਨੂੰ ਇਹ ਤੱਕ ਵੀ ਨਹੀਂ ਸੀ ਪਤਾ ਕਿ ਪ੍ਰਦੂਸ਼ਣ ਹੁੰਦਾ ਕੀ ਹੈ। ਇਸ ਸ਼ਬਦ ਦੀ ਹੋਂਦ ਹੀ ਸਾਡੀ ਬੋਲਚਾਲ ਵਾਲੀ ਭਾਸ਼ਾ ਵਿੱਚ ਨਹੀਂ ਸੀ, ਪਰ ਜਦੋਂ ਇਹ ਉੱਭਰਿਆ ਤਾਂ ਇਸ ਨਾਮ ਦੇ ਪ੍ਰਭਾਵ ਵਾਂਗ ਹੀ ਸਾਰੀ ਧਰਤੀ ਉੱਤੇ ਤੇ ਹਰ ਖੇਤਰ ਵਿੱਚ ਇਸ ਦੇ ਹੱਦਾਂ ਬੰਨੇ ਟੁੱਟਦੇ ਤੁਰੇ ਗਏ। ਹੁਣ ਇਹ ਵਰਤਾਰਾ ਵਿਸ਼ਵ ਵਿਆਪੀ ਹੈ ਤੇ ਇਨਸਾਨੀ ਸੁਭਾਅ ਹੀ ਖੁਦ ਇਸ ਦਾ ਕਾਰਨ ਹੈ। ਬੰਦੇ ਵੱਲੋਂ ਬਿਨਾਂ ਅੱਗਾ ਪਿੱਛਾ ਸੋਚਿਆਂ ਆਪਣੀ ਅੱਗੇ ਵਧਣ ਦੀ ਧੁਨ ਤੇ ਚਲਦਿਆਂ ਕਿਸੇ ਵੀ ਪਾਸੇ ਕੁੱਦ ਪੈਣ ਦੀ ਬੇਸਬਰ ਕਾਹਲੀ ਨੇ ਕੁਦਰਤ ਦੇ ਸਾਰੇ ਸੰਤੁਲਨ ਵਿਗਾੜ ਕੇ ਰੱਖ ਦਿੱਤੇ ਹਨ। ਇਹ ਵਰਤਾਰਾ ਇਸ ਹੱਦ ਤੱਕ ਵਧਿਆ ਕਿ ਵਿਕਾਸ ਦੇ ਜੋਸ਼ ਵਿੱਚ ਅਸੀਂ ਆਪਣੇ ਸੱਭਿਆਚਾਰ ਦੀਆਂ ਉਹਨਾਂ ਜੜ੍ਹਾਂ ਤੋਂ ਹੀ ਟੁੱਟ ਗਏ ਜਿੱਥੋਂ ਅਸੀਂ ਪੈਦਾ ਹੋਏ, ਪਲੇ ਤੇ ਪਲਰੇ ਸਾਂ। ਸਾਡੇ ਸਾਹ ਤਾਂ ਬਿਰਖ, ਪੌਣ, ਪਾਣੀ, ਧਰਤੀ ਯਾਨੀ ਪੂਰੀ ਕੁਦਰਤ ਨਾਲ ਬੱਝੇ ਹੋਏ ਸਨ। ਬਾਬੇ ਨਾਨਕ ਦਾ ਜਪਜੀ ਸਾਹਿਬ ਵਿੱਚ ਕਥਨ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਰ ਅਸੀਂ ਤਾਂ ਦਿਨੋਂ ਦਿਨ ਹੋਰ ਵਧੇਰੇ ਵਿਕਸਿਤ ਹੋਣ ਦੇ ਨਾਮ ਹੇਠ ਪਵਨ, ਪਾਣੀ ਤੇ ਮਾਤਾ ਧਰਤ ਨੂੰ ਹੀ ਰੋਗੀ ਕਰ ਬੈਠੇ। ਇਸ ਅੰਨ੍ਹੇਵਾਹ ਵਿਕਾਸ ਦੇ ਸਬੰਧ ਵਿੱਚ ਸੰਨ ਉੱਨੀ ਸੌ ਬਹੱਤਰ ਵਿੱਚ ਸੰਯੁਕਤ ਰਾਸ਼ਟਰ ਵਿਗਿਆਨ ਪ੍ਰੀਸ਼ਦ ਦੇ ਰਸਾਲੇ ਵਿੱਚ ਇੱਕ ਕਾਰਟੂਨ ਛਪਿਆ ਸੀ। ਇਸ ਕਾਰਟੂਨ ਵਿੱਚ ਇੱਕ ਬੌਣਾ ਆਦਮੀ ਇੱਕ ਵੱਡੇ ਬਿਰਖ ਨੂੰ ਆਪਣੀ ਬਾਂਹ ਵਿੱਚ ਪਕੜ ਕੇ ਦੌੜਿਆ ਜਾ ਰਿਹਾ ਹੈ। ਕੋਈ ਉਸ ਨੂੰ ਪੁੱਛਦਾ, ਕਿੱਥੇ ਜਾ ਰਿਹਾ ਹੈ? ਬੌਣਾ ਕਹਿੰਦਾ, ਤੂੰ ਵੇਖ ਨਹੀਂ ਰਿਹਾ, ਸੀਮੈਂਟ ਦੀ ਸੜਕ ਮੇਰਾ ਪਿੱਛਾ ਕਰਦੀ ਆ ਰਹੀ ਹੈ। ਸਾਡੇ ਵੱਲੋਂ ਸੁਖਾਲੀ ਜ਼ਿੰਦਗੀ ਦੀਆਂ ਸਾਰੀਆਂ ਸਹੂਲਤਾਂ ਜਲਦੀ ਤੋਂ ਜਲਦੀ ਪ੍ਰਾਪਤ ਕਰ ਲੈਣ ਦੀ ਲਾਲਸਾ ਨੇ ਸਾਡੀ ਧਰਤੀ ਉੱਤੇ ਸਾਡੇ ਹੀ ਜੀਣ ਵਾਸਤੇ ਖਤਰਾ ਪੈਦਾ ਕਰ ਦਿੱਤਾ ਹੈ। ਰੈੱਡ ਇੰਡੀਅਨ ਲੋਕਾਂ ਵਿੱਚ ਇੱਕ ਕਹਾਵਤ ਪ੍ਰਚਲਿਤ ਹੈ ਕਿ ਧਰਤੀ ਅਸੀਂ ਆਪਣੇ ਵੱਡੇ ਵਡੇਰਿਆਂ ਤੋਂ ਨਹੀਂ ਲੈਂਦੇ, ਉਸ ਨੂੰ ਅਸੀਂ ਆਪਣੇ ਬੱਚਿਆਂ ਤੋਂ ਉਧਾਰ ਲੈਂਦੇ ਹਾਂ। ਸੋਚੀਏ ਭਲਾ, ਅਸੀਂ ਕਿਹੜੀ ਧਰਤੀ ਤੇ ਜ਼ਿੰਦਗੀ ਦੇ ਪਹਿਲੇ ਸਾਹ ਲਏ ਸਨ ਤੇ ਆਪਣੇ ਬੱਚਿਆਂ ਤੇ ਉਹਨਾਂ ਦੇ ਬੱਚਿਆਂ ਵਾਸਤੇ ਕਿਸ ਤਰ੍ਹਾਂ ਦੀ ਧਰਤੀ ਛੱਡ ਕੇ ਜਾਣ ਵਾਲੇ ਹਾਂ। ਕਲ-ਕਲ ਕਰਦੇ ਨਿਰਮਲ ਪਾਣੀਆਂ, ਹਰੇ ਭਰੇ ਬਿਰਖਾਂ ਦੀਆਂ ਛਾਵਾਂ ਤੇ ਪਾਕ ਸਾਫ਼ ਹਵਾ ਦੀ ਥਾਂ ਜੋ ਅਸੀਂ ਧਰਤੀ ਤੇ ਛੱਡ ਕੇ ਜਾਣ ਵਾਲੇ ਹਾਂ, ਉਸ ਦੇ ਅੰਕੜੇ ਸੱਚਮੁੱਚ ਡਰਾਉਣ ਵਾਲੇ ਹਨ। ਪ੍ਰਾਪਤ ਸੂਚਨਾਵਾਂ ਅਨੁਸਾਰ ਸਾਡੀ ਧਰਤੀ ਤੇ ਹੁਣ ਸਿਰਫ ਇੱਕ ਫੀਸਦ ਪਾਣੀ ਹੀ ਪੀਣ ਯੋਗ ਬਚਿਆ ਹੈ। ਉਸ ਵਿੱਚੋਂ ਵੀ ਸੱਤਰ ਫੀਸਦ ਹਿੱਸਾ ਖਾਣ ਪੀਣ ਦੇ ਪਦਾਰਥਾਂ ਨੂੰ ਪੈਦਾ ਕਰਨ ਲਈ ਵਰਤ ਲਿਆ ਜਾਵੇਗਾ। ਗੁਰਬਾਣੀ ਵਿੱਚ ਪਿਤਾ ਕਹੇ ਗਏ ਇਸ ਪਾਣੀ ਦੀ ਸਾਡੀ ਪੀੜ੍ਹੀ ਦੇ ਵਿਕਾਸਸ਼ੀਲ ਲੋਕਾਂ ਨੇ ਐਸੀ ਬੇਅਦਬੀ ਕੀਤੀ ਹੈ ਕਿ ਇਸ ਬਾਰੇ ਕੋਈ ਸ਼ਬਦ ਹੀ ਨਹੀਂ ਸੁੱਝਦੇ। ਇਸ ਬਾਰੇ ਭਾਵੇਂ ਅਖਬਾਰਾਂ, ਟੀਵੀ ਤੇ ਸੋਸ਼ਲ ਮੀਡੀਆ ਦੇ ਹੋਰ ਰੂਪਾਂ ਰਾਹੀਂ ਵੀ ਹਰ ਰੋਜ਼ ਬਹੁਤ ਕੁਝ ਲਿਖਿਆ ਤੇ ਪ੍ਰਚਾਰਿਆ ਜਾ ਰਿਹਾ ਹੈ, ਪਰ ਸਾਡੀਆਂ ਆਦਤਾਂ ਵਿੱਚ ਰਾਈ ਜਿੰਨਾ ਫਰਕ ਨਹੀਂ ਪੈ ਰਿਹਾ। ਇਸ ਦਾ ਇੱਕ ਕਾਰਨ ਤਾਂ ਜ਼ਿੰਦਗੀ ਵਿੱਚ ਵੱਧਦੇ ਸੁੱਖ, ਆਰਾਮ ਤੇ ਸਹੂਲਤਾਂ ਦੇ ਆਦੀ ਹੁੰਦੇ ਜਾਂਦਿਆਂ ਸਾਡਾ ਪਾਣੀ ਦੀ ਬਰਬਾਦੀ ਦੇ ਮਸਲੇ ਵੱਲੋਂ ਹੀ ਬੇਮੁਖ ਹੋ ਜਾਣਾ ਹੈ। ਘਰਾਂ ਵਿੱਚ ਹਰ ਰੋਜ਼ ਪਾਈਪਾਂ ਰਾਹੀਂ ਖੁੱਲ੍ਹਾ ਪਾਣੀ ਡੋਲ੍ਹ-ਡੋਲ੍ਹ ਕੇ ਵਿਹੜੇ ਧੋਤੇ ਜਾਂਦੇ ਹਨ, ਕਾਰਾਂ ਧੋਤੀਆਂ ਜਾਂਦੀਆਂ ਹਨ ਤੇ ਹੋਰ ਵੀ ਜਿੰਨਾ ਕੁ ਹੋ ਸਕੇ ਪਾਣੀ ਬਰਬਾਦ ਕੀਤਾ ਜਾਂਦਾ ਹੈ। ਪਹਿਲਾਂ ਪਾਣੀ ਵਾਸਤੇ ਨਲਕੇ ਹੁੰਦੇ ਸਨ ਤੇ ਹੱਥੀਂ ਨਲਕਾ ਗੇੜ ਕੇ ਪਾਣੀ ਭਰਨਾ ਪੈਂਦਾ ਸੀ। ਇਸ ਕਰਕੇ ਪਾਣੀ ਦੀ ਵਰਤੋਂ ਵੀ ਹਿਸਾਬ ਵਿੱਚ ਰਹਿੰਦੀ ਸੀ। ਪਰ ਸੁੱਖ ਸੁਵਿਧਾਵਾਂ ਵਧਣ ਨਾਲ ਜਿਉਂ-ਜਿਉਂ ਪਾਣੀ ਵਾਸਤੇ ਮੋਟਰਾਂ ਲੱਗੀਆਂ, ਘਰਾਂ ਵਿੱਚ ਟੂਟੀਆਂ ਰਾਹੀਂ ਖੁੱਲ੍ਹਾ ਡੁੱਲ੍ਹਾ ਪਾਣੀ ਮਿਲਣ ਲੱਗਾ। ਸ਼ਹਿਰਾਂ ਵਿੱਚ ਪਾਣੀ ਦੀ ਵਰਤੋਂ ਵੀ ਬੇਫਿਕਰੀ ਤੇ ਬੇਕਿਰਕੀ ਨਾਲ ਕੀਤੀ ਜਾਣ ਲੱਗ ਪਈ। ਕਿਸੇ ਨੂੰ ਕਦੇ ਫਿਕਰ ਹੀ ਨਹੀਂ ਹੋਇਆ ਕਿ ਪਾਣੀ ਕਦੇ ਮੁੱਕ ਵੀ ਸਕਦਾ ਹੈ। ਇਸ ਆਸਾਨੀ ਨਾਲ ਮਿਲਦੇ ਪਾਣੀ ਦੀ ਤਬਾਹੀ ਦਾ ਤਾਂ ਇਹ ਹਾਲ ਹੈ ਕਿ ਹੁਣ ਗਲੀਆਂ ਤੇ ਸੜਕਾਂ ਤੇ ਪਾਈਪਾਂ 'ਚੋਂ ਰਿਸ ਕੇ ਜਮ੍ਹਾਂ ਹੋਏ ਪਾਣੀ ਦੇ ਛੱਪੜ ਅਕਸਰ ਨਜ਼ਰ ਆਉਂਦੇ ਹੀ ਰਹਿੰਦੇ ਹਨ, ਜੋ ਕਿਸੇ ਪਾਈਪ ਆਦਿ ਦੇ ਫਟ ਜਾਣ ਜਾਂ ਧਰਤੀ ਹੇਠ ਕਿਸੇ ਜੋੜ ਦੇ ਢਿੱਲੇ ਹੋਣ ਕਾਰਨ ਬਣੇ ਹੁੰਦੇ ਹਨ। ਲੋਕਾਂ ਦੇ ਨਾਲ ਕਾਰਪੋਰੇਸ਼ਨਾਂ ਤੇ ਮਿਊਂਸੀਪਲ ਕਮੇਟੀਆਂ ਵੀ ਇਸ ਸਾਰੇ ਹਾਲ ਤੋਂ ਅਵੇਸਲੀਆਂ ਰਹਿੰਦੀਆਂ ਹਨ। ਕੁਝ ਹੀ ਦਹਾਕੇ ਪਹਿਲਾਂ ਨਲਕਾ ਲਗਵਾਉਣ ਵੇਲੇ ਤਕਰੀਬਨ ਅੱਸੀ ਕੁ ਫੁੱਟ ਡੂੰਘਾਈ ਤੇ ਸਾਫ਼ ਪਾਣੀ ਮਿਲ ਜਾਂਦਾ ਸੀ, ਪਰ ਹੁਣ ਦੋ ਸੌ ਫੁੱਟ ਤੇ ਜਾ ਕੇ ਪਾਣੀ ਜੇ ਮਿਲ ਵੀ ਜਾਵੇ ਤਾਂ ਪਤਾ ਨਹੀਂ ਉਹ ਪੀਣ ਯੋਗ ਹੋਣਾ ਵੀ ਹੈ ਕਿ ਨਹੀਂ। ਧਰਤੀ ਹੇਠਲੇ ਪਾਣੀ ਦੇ ਨੀਵਾਂ ਹੋ ਜਾਣ ਤੇ ਪ੍ਰਦੂਸ਼ਿਤ ਹੋਣ ਦਾ ਵੱਡਾ ਹਿੱਸਾ ਖੇਤੀ ਵਿੱਚ ਆਈ ਹਰੇ ਇਨਕਲਾਬ ਦੀ ਲਹਿਰ ਦਾ ਵੀ ਹੈ। ਇੱਕ ਵਾਰ ਤਾਂ ਫਸਲਾਂ ਦੇ ਵੱਧ ਝਾੜ ਨੇ ਪੰਜਾਬ ਦੀ ਕਿਸਾਨੀ ਨੂੰ ਵੱਡਾ ਹੁਲਾਰਾ ਦੇ ਦਿੱਤਾ ਸੀ। ਫਿਰ ਇਸ ਰੁਝਾਨ ਦੇ ਚਲਦਿਆਂ ਖੇਤਾਂ ਵਿੱਚ ਬੇਤਹਾਸ਼ਾ ਖਾਦਾਂ ਤੇ ਕੀਟਨਾਸ਼ਕਾਂ ਦੀ ਵਰਤੋਂ ਨੇ ਧਰਤੀ ਹੇਠਲਾ ਪਾਣੀ ਤਾਂ ਦੂਸ਼ਿਤ ਕੀਤਾ ਹੀ ਸੀ। ਇਸ ਕਾਰਨ ਪੰਜਾਬ ਵਿੱਚ ਕੈਂਸਰ ਦਾ ਰੋਗ ਵੀ ਫੈਲਾ ਦਿੱਤਾ। ਧਾਨ ਦੀ ਖੇਤੀ ਕਾਰਨ ਹਜ਼ਾਰਾਂ ਲੱਖਾਂ ਟਿਊਬਵੈੱਲ ਲੱਗੇ ਤੇ ਬੇਹਿਸਾਬਾ ਪਾਣੀ ਧਰਤੀ ਚੋਂ ਕੱਢਿਆ ਜਾਣ ਲੱਗਾ। ਉਧਰ ਪੰਜਾਬ ਵਿੱਚ ਬਿਰਖਾਂ ਦੀ ਅੰਨ੍ਹੇਵਾਹ ਕਟਾਈ ਕਰਕੇ ਬਾਰਿਸ਼ਾਂ ਵੀ ਘੱਟ ਹੋਣੀਆਂ ਸ਼ੁਰੂ ਹੋ ਗਈਆਂ। ਸਾਡੇ ਘਰਾਂ ਵਿੱਚ ਫਰਸ਼ ਪੱਕੇ ਹੋਣ ਨਾਲ ਧਰਤੀ ਦੇ ਇਹਨਾਂ ਹਿੱਸਿਆਂ ਵਿੱਚ ਬਾਰਿਸ਼ ਦਾ ਪਾਣੀ ਵੀ ਧਰਤੀ ਦੇ ਅੰਦਰ ਨਹੀਂ ਜੀਰਦਾ। ਇਸ ਤਰ੍ਹਾਂ ਧਰਤੀ ਅੰਦਰ ਪਾਣੀ ਦੇ ਰੀਚਾਰਜ ਹੋਣ ਦੀ ਪ੍ਰਕਿਰਿਆ ਵੀ ਬੰਦ ਹੋ ਗਈ। ਪਰ ਪਾਣੀ ਦਾ ਵੱਖ-ਵੱਖ ਤਰੀਕਿਆਂ ਨਾਲ ਬਾਹਰ ਕੱਢੇ ਜਾਣਾ ਨਿਰੰਤਰ ਜਾਰੀ ਰਿਹਾ ਤੇ ਫਿਰ ਇਹ ਸੰਕਟ ਵੱਧਦਾ ਹੀ ਗਿਆ। ਪੰਜਾਬ ਵਿੱਚ ਚੱਲਦੇ ਵੱਖ-ਵੱਖ ਤਰ੍ਹਾਂ ਦੇ ਕਾਰਖਾਨਿਆਂ ਰਾਹੀਂ ਵੀ ਬਹੁਤ ਸਾਰੇ ਪਾਣੀ ਨੂੰ ਨਾ ਵਰਤਣਯੋਗ ਬਣਾ ਦਿੱਤਾ ਜਾਂਦਾ ਹੈ, ਪਰ ਇਸ ਵਾਸਤੇ ਜ਼ਿੰਮੇਵਾਰ ਵਿਅਕਤੀਆਂ ਵੱਲੋਂ ਉਸ ਪਾਣੀ ਦੀ ਸੁਧਾਈ ਦਾ ਕੋਈ ਇੰਤਜ਼ਾਮ ਨਹੀਂ ਕੀਤਾ ਜਾਂਦਾ। ਇਸ ਦੂਸ਼ਿਤ ਪਾਣੀ ਨੂੰ ਦਰਿਆਵਾਂ, ਨਦੀ ਨਾਲਿਆਂ ਤੇ ਰੋਹੀਆਂ ਯਾਨੀ ਡਰੇਨਾਂ ਵਿੱਚ ਜਾਂ ਕਿਤੇ ਧਰਤੀ ਤੇ ਹੀ ਸੁੱਟ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਸਾਫ਼ ਪਾਣੀ ਦੇ ਸਰੋਤਾਂ ਨੂੰ ਗੰਦੇ ਪਾਣੀ ਨਾਲ ਭਰ ਕੇ ਮਨੁੱਖੀ ਵਰਤੋਂ ਦੇ ਯੋਗ ਕਰ ਦਿੱਤਾ ਜਾਂਦਾ ਹੈ। ਇਸ ਦੀ ਵੱਡੀ ਉਦਾਹਰਨ ਲੁਧਿਆਣਾ ਸ਼ਹਿਰ ਦੇ ਵਿੱਚੋਂ ਲੰਘ ਕੇ ਜਾਂਦਾ ਬੁੱਢਾ ਦਰਿਆ ਹੈ। ਇਹ ਹੁਣ ਸ਼ਹਿਰ ਦੀ ਤੇ ਕਾਰਖਾਨਿਆਂ ਦੀ ਬੇਹਿਸਾਬੀ ਮੈਲ ਕਾਰਨ ਬੁੱਢਾ ਨਾਲਾ ਬਣਿਆ ਹੋਇਆ ਹੈ ਤੇ ਚਾਰ ਚੁਫੇਰੇ ਬਿਮਾਰੀਆਂ ਹੀ ਵੰਡ ਰਿਹਾ ਹੈ। ਪਰ ਇਹਨਾਂ ਗੱਲਾਂ ਦਾ ਸਾਡੇ ਪ੍ਰਸ਼ਾਸਨ ਨੂੰ ਕੋਈ ਫਿਕਰ ਹੀ ਨਹੀਂ। ਇਹੋ ਹਾਲ ਸਾਡੇ ਦਰਿਆਵਾਂ ਬਿਆਸ ਤੇ ਸਤਲੁਜ ਦਾ ਹੈ। ਪਿੱਛੇ ਜਿਹੇ ਕਾਰਖਾਨੇ ਵੱਲੋਂ ਦੂਸ਼ਿਤ ਪਦਾਰਥ ਦਰਿਆ ਵਿੱਚ ਸੁੱਟਣ ਕਾਰਨ ਹਜ਼ਾਰਾਂ ਮੱਛੀਆਂ ਹਰੀਕੇ ਝੀਲ ਵਿੱਚ ਮਰ ਗਈਆਂ ਸਨ।
ਇਸ ਤਰ੍ਹਾਂ ਦਾ ਹਾਲ ਅਸਾਂ ਹਵਾ ਦਾ ਕੀਤਾ ਹੈ, ਜਿਸ ਤੋਂ ਬਿਨਾਂ ਇੱਕ ਪਲ ਜੀਣਾ ਵੀ ਔਖਾ ਹੈ। ਗੁਰੂ ਨਾਨਕ ਦੇਵ ਜੀ ਨੇ ਪਵਨ ਨੂੰ ਗੁਰੂ ਕਿਹਾ ਹੈ। ਪਾਣੀ ਬਿਨਾਂ ਤਾਂ ਫਿਰ ਵੀ ਕੁਝ ਸਮਾਂ ਕੱਢਿਆ ਜਾ ਸਕਦਾ ਹੈ, ਪਰ ਹਵਾ ਬਿਨਾਂ ਤਾਂ ਕੁਝ ਪਲ ਵੀ ਜੀਣਾ ਅਸੰਭਵ ਹੈ। ਹੁਣ ਹਵਾ ਦੀ ਬੇਬਸੀ ਵੀ ਕੌਣ ਸਮਝਦਾ ਹੈ? ਅੱਜ ਕੱਲ੍ਹ ਪੈਟਰੋਲ ਡੀਜ਼ਲ ਨਾਲ ਚੱਲਣ ਵਾਲੇ ਵਾਹਨਾਂ ਦਾ ਬੇਤਹਾਸ਼ਾ ਵਾਧਾ, ਕਾਰਖਾਨਿਆਂ ਦਾ ਗਹਿਰਾ ਰਸਾਇਣ ਯੁਕਤ ਧੂੰਆਂ ਤੇ ਇਸੇ ਤਰ੍ਹਾਂ ਦੇ ਅਨੇਕ ਕਾਰਨਾਂ ਕਰਕੇ ਹਵਾ ਜ਼ਹਿਰੀਲੀਆਂ ਗੈਸਾਂ ਨਾਲ ਭਰੀ ਰਹਿੰਦੀ ਹੈ। ਧੂੰਏਂ ਦੀ ਇਹ ਇੰਨੀ ਵਧੇਰੀ ਮਾਤਰਾ ਹੁਣ ਹਵਾ ਦੀ ਧੂੰਆਂ ਚੁੱਕ ਸਕਣ ਦੀ ਸਮਰੱਥਾ ਤੋਂ ਕਿਤੇ ਜ਼ਿਆਦਾ ਹੋਣ ਲੱਗੀ ਹੈ। ਇਸ ਕਰਕੇ ਸਾਡੇ ਵਾਯੂਮੰਡਲ, ਖਾਸ ਕਰਕੇ ਸ਼ਹਿਰਾਂ ਵਿੱਚ, ਹਰ ਵੇਲੇ ਇਹਨਾਂ ਗੈਸਾਂ ਦੀ ਇੱਕ ਗਹਿਰ ਮੌਜੂਦ ਰਹਿੰਦੀ ਹੈ। ਇਹ ਗਹਿਰ ਲੋਕਾਂ ਵਾਸਤੇ ਸਾਹ ਦੀਆਂ ਬਿਮਾਰੀਆਂ ਤੇ ਹੋਰ ਅਨੇਕਾਂ ਰੋਗਾਂ ਦਾ ਕਾਰਨ ਬਣਦੀ ਹੈ। ਹੁਣ ਤਾਂ ਇਸ ਬਾਰੇ ਸਾਡੀ ਲਾਪਰਵਾਹੀ ਸਾਡੇ ਨਾਲ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਸਿਹਤ ਨੂੰ ਵੀ ਖਤਰੇ ਵਿੱਚ ਪਾ ਰਹੀ ਹੈ। ਜਿਵੇਂ ਪਹਿਲਾਂ ਬਿਰਖਾਂ ਦੀ ਗੱਲ ਕੀਤੀ ਗਈ ਹੈ, ਇਸ ਬਾਰੇ ਸੋਚੀਏ ਤਾਂ ਸਥਿਤੀ ਹੋਰ ਵੀ ਭਿਆਨਕ ਹੈ। ਸਾਹ ਵਾਸਤੇ ਆਕਸੀਜਨ ਤਾਂ ਸਾਨੂੰ ਬਿਰਖਾਂ ਤੋਂ ਹੀ ਮਿਲਦੀ ਹੈ, ਸੋ ਧਰਤੀ ਤੇ ਜੀਵਨ ਤਾਂ ਬਿਰਖਾਂ ਤੇ ਹੀ ਆਧਾਰਿਤ ਹੈ। ਇਹ ਹਮੇਸ਼ਾ ਸਾਡੇ ਸੱਭਿਆਚਾਰ ਦਾ, ਸਾਡੇ ਜਨ ਜੀਵਨ ਦਾ ਹਿੱਸਾ ਰਹੇ ਹਨ। ਪਹਿਲਾਂ ਤਾਂ ਬਿਰਖ ਘਰੇਲੂ ਵਰਤੋਂ ਦਾ ਸਮਾਨ ਜਿਵੇਂ ਮੰਜੇ, ਪੀੜ੍ਹੀਆਂ, ਬਾਲੇ, ਸ਼ਤੀਰੀਆਂ ਆਦਿ ਬਣਾਉਣ ਵਾਸਤੇ ਹੀ ਵਰਤੇ ਜਾਂਦੇ ਸਨ, ਪਰ ਵਰਤਮਾਨ ਸਮੇਂ ਵਿੱਚ ਪੜ੍ਹਾਈ ਲਿਖਾਈ ਦਾ ਚੱਲਣ ਹੋਣ ਕਰਕੇ ਕਾਗਜ਼ ਦੀ ਵਰਤੋਂ ਬਹੁਤ ਵੱਧ ਗਈ ਹੈ। ਸਭ ਜਾਣਦੇ ਹਨ ਕਿ ਕਾਗਜ਼ ਬਿਰਖਾਂ ਤੋਂ ਹੀ ਬਣਦਾ ਹੈ। ਇੱਕ ਪਰਿਵਾਰ ਇੱਕ ਸਾਲ ਵਿੱਚ ਛੇ ਬਿਰਖਾਂ ਤੋਂ ਮਿਲਣ ਜਿੰਨਾ ਕਾਗਜ਼ ਵਰਤ ਲੈਂਦਾ ਤੇ ਹੋਰ ਜ਼ਰੂਰਤਾਂ ਵੱਖਰੀਆਂ ਹਨ। ਧਰਤੀ ਤੇ ਬਿਰਖ ਤਾਂ ਇਸ ਵਰਤੋਂ ਤੋਂ ਕਿਤੇ ਵਧੇਰੇ ਲੱਗਣੇ ਤੇ ਪਾਲੇ ਵੀ ਜਾਣੇ ਚਾਹੀਦੇ ਹਨ, ਪਰ ਲੱਗ ਵਰਤੋਂ ਜਿੰਨੇ ਵੀ ਨਹੀਂ ਰਹੇ। ਜੇ ਲਾਏ ਵੀ ਜਾਂਦੇ ਹਨ ਤਾਂ ਉਹਨਾਂ ਨੂੰ ਬਚਾਉਣ ਵਾਸਤੇ ਕੋਈ ਖਾਸ ਉਪਰਾਲੇ ਨਹੀਂ ਕੀਤੇ ਜਾਂਦੇ। ਇਸੇ ਕਰਕੇ ਧਰਤੀ ਦੇ ਪੌਣ ਪਾਣੀ ਦਾ ਸਮੁੱਚਾ ਸੰਤੁਲਨ ਵਿਗੜ ਰਿਹਾ ਹੈ। ਉਪਰੋਕਤ ਕਾਰਨਾਂ ਤੋਂ ਬਿਨਾਂ ਪਲਾਸਟਿਕ ਦੀ ਵਰਤੋਂ ਨੇ ਵੀ ਕੁਦਰਤੀ ਵਾਤਾਵਰਣ ਨੂੰ ਬੇਹੱਦ ਨੁਕਸਾਨ ਪਹੁੰਚਾਇਆ ਹੈ। ਜਿੱਧਰ ਦੇਖੋ ਪੋਲੀਥੀਨ ਦੇ ਲਿਫਾਫਿਆਂ ਦੇ ਢੇਰ ਉੱਡਦੇ ਫਿਰਦੇ ਹਨ। ਇਹਨਾਂ ਨਾਲ ਵਾਤਾਵਰਣ ਤਾਂ ਦੂਸ਼ਿਤ ਹੋਇਆ ਹੀ ਹੈ। ਇਹ ਵਾਯੂਮੰਡਲ ਵਿੱਚੋਂ ਜਲਦੀ ਖਤਮ ਵੀ ਨਹੀਂ ਹੁੰਦੇ। ਹੁਣ ਤਾਂ ਇੱਕ ਸਰਵੇਖਣ ਮੁਤਾਬਕ ਦਸ ਏਸ਼ੀਅਨ ਦੇਸ਼ ਸਮੁੰਦਰਾਂ ਵਿੱਚ ਸਭ ਤੋਂ ਵਧੇਰੇ ਪਲਾਸਟਿਕ ਰੋੜ੍ਹ ਰਹੇ ਹਨ। ਉਪਜ ਵਧਾਉਣ ਦੀ ਖਾਤਰ ਸਾਡੇ ਵੱਲੋਂ ਖੇਤੀ ਵਾਸਤੇ ਵਰਤੇ ਜਾਂਦੇ ਕੀਟਨਾਸ਼ਕਾਂ ਦੇ ਅਸਰ ਹੇਠ ਕਈ ਜੀਵ ਜਾਤੀਆਂ ਤਾਂ ਧਰਤੀ ਤੋਂ ਹੀ ਅਲੋਪ ਹੀ ਹੋ ਗਈਆਂ ਹਨ। ਧਰਤੀ ਤੇ ਆਪੇ ਉਗਦੀਆਂ ਜੜੀ ਬੂਟੀਆਂ ਜੋ ਕਈ ਦਵਾਈਆਂ ਵਿੱਚ ਵਰਤੀਆਂ ਜਾਂਦੀਆਂ ਸਨ ਵੀ ਹੁਣ ਖੇਤਾਂ ਵਿੱਚ ਨਹੀਂ ਉਗਦੀਆਂ। ਇਹਨਾਂ ਦਾ ਨਸ਼ਟ ਹੋ ਜਾਣਾ ਸਾਡੇ ਕੁਦਰਤੀ ਸੋਮਿਆਂ ਦੇ ਸਥਾਈ ਨੁਕਸਾਨਾਂ ਵਿੱਚੋਂ ਇੱਕ ਹੈ। ਕਹੇ ਗਏ ਇਹਨਾਂ ਕਾਰਨਾਂ ਦੇ ਨਾਲ-ਨਾਲ ਸਾਡੇ ਮਾਹੌਲ ਵਿੱਚ ਹੱਦ ਤੋਂ ਵੱਧਦਾ ਜਾਂਦਾ ਸ਼ੋਰ ਵੀ ਕਈ ਮਾਨਸਿਕ ਬਿਮਾਰੀਆਂ ਦਾ ਕਾਰਨ ਹੈ। ਮੰਨੇ ਪਰਮੰਨੇ ਵਾਤਾਵਰਨ ਮਾਹਿਰ ਸਵਰਗੀ ਸੁੰਦਰ ਲਾਲ ਬਹੁਗੁਣਾ ਦਾ ਕਥਨ ਹੈ ਕਿ ਜੜ੍ਹਾਂ ਨਾਲ ਹੀ ਜੀਵਨ ਹੈ ਤੇ ਅੱਜ ਅਸੀਂ ਆਪਣੇ ਵੱਲੋਂ ਪੈਦਾ ਕੀਤੇ ਕਾਰਨਾਂ ਕਰਕੇ ਹੀ ਆਪਣੀਆਂ ਜੜ੍ਹਾਂ ਅਰਥਾਤ ਕੁਦਰਤ ਨਾਲੋਂ ਪੂਰੀ ਤਰ੍ਹਾਂ ਟੁੱਟ ਜਾਣ ਦੇ ਕੰਢੇ ਖੜ੍ਹੇ ਹਾਂ। ਸਾਡਾ ਵੱਖ-ਵੱਖ ਤਰੀਕਿਆਂ ਨਾਲ ਪੈਦਾ ਕੀਤਾ ਕਈ ਭਾਂਤ ਦਾ ਪ੍ਰਦੂਸ਼ਣ ਇੰਨੀ ਕੁ ਕੀਤੀ ਗੱਲ ਨਾਲੋਂ ਕਿਤੇ ਵਧੇਰੇ ਗਹਿਰਾ ਹੈ।
ਉਪਰੋਕਤ ਲਿਖੇ ਕਾਰਨਾਂ ਤੋਂ ਬਿਨਾਂ ਹੋਰ ਅਨੇਕਾਂ ਤਰ੍ਹਾਂ ਦੇ ਪ੍ਰਦੂਸ਼ਣ ਨੇ ਸਾਨੂੰ ਪੁਰਾਣੇ ਪ੍ਰਾਕ੍ਰਿਤਿਕ ਜੀਵਨ ਨਾਲੋਂ ਤੋੜ ਕੇ ਬੰਦ ਕਮਰਿਆਂ ਤੱਕ ਸੀਮਤ ਕਰ ਦਿੱਤਾ ਹੈ। ਇਸ ਦਾ ਅਸਰ ਸਾਡੀ ਸੋਚ ਤੇ ਪੈਣਾ ਵੀ ਕੁਦਰਤੀ ਹੈ। ਆਪਣੇ ਅਜੋਕੇ ਸਮਾਜ ਵੱਲ ਧਿਆਨ ਮਾਰੀਏ ਤਾਂ ਦੇਖਦੇ ਹਾਂ ਕਿ ਮਨੁੱਖੀ ਸੁਭਾਅ ਵਿੱਚੋਂ ਭਾਈਚਾਰੇ, ਸਰਬ ਸਾਂਝੀਵਾਲਤਾ ਤੇ ਸਹਿਣਸ਼ੀਲਤਾ ਵਾਲੇ ਇਨਸਾਨੀ ਗੁਣ ਹੁਣ ਖਤਮ ਹੋ ਰਹੇ ਹਨ ਤੇ ਸੋਚ ਵੀ ਨਿੱਜ ਤੱਕ ਹੀ ਸੀਮਤ ਹੁੰਦੀ ਜਾ ਰਹੀ ਹੈ। ਉਹ ਸਹਿਜ ਤੇ ਮੋਹ ਜੋ ਪਰਿਵਾਰਾਂ ਨੂੰ ਜੋੜਨ ਦਾ ਕੰਮ ਕਰਦਾ ਸੀ, ਹੁਣ ਰੂਪ ਬਦਲ ਕੇ ਸਵੈ ਤੋਂ ਆਰੰਭ ਹੋ ਕੇ ਸਵੈ ਤੱਕ ਹੀ ਖਤਮ ਹੋ ਜਾਂਦਾ ਹੈ। ਇਸ ਕਾਰਨ ਵਿਅਕਤੀ ਨੂੰ ਕਿਸੇ ਦੂਜੇ ਦੇ ਵਿਚਾਰਾਂ ਤੇ ਕਈ ਵਾਰ ਤਾਂ ਉਸ ਦੀ ਹੋਂਦ ਤੱਕ ਨੂੰ ਸਹਿਣ ਕਰਨਾ ਹੀ ਮੁਸ਼ਕਲ ਹੁੰਦਾ ਨਜ਼ਰ ਆਉਣ ਲੱਗਦਾ ਹੈ। ਅੱਜਕੱਲ੍ਹ ਸੋਸ਼ਲ ਮੀਡੀਆ ਦਾ ਸਵਿਚ ਹੱਥਾਂ ਵਿੱਚ ਹੋਣ ਕਰਕੇ ਹਰ ਇੱਕ ਨੂੰ ਕਿਸੇ ਦੇ ਵੀ ਖਿਲਾਫ ਕੁਝ ਵੀ ਬੋਲਣ ਦਾ ਜਿਵੇਂ ਅਧਿਕਾਰ ਹੀ ਮਿਲ ਗਿਆ ਲੱਗਦਾ ਹੈ। ਇਹ ਵਰਤਾਰਾ ਆਮ ਲੋਕਾਂ ਤੱਕ ਹੀ ਸੀਮਤ ਨਹੀਂ, ਸਾਡੀਆਂ ਸਨਮਾਨਯੋਗ ਸ਼ਖਸੀਅਤਾਂ ਅਰਥਾਤ ਵੱਡੇ ਲੀਡਰ ਵੀ ਇਸ ਆਦਤ ਤੋਂ ਅਛੂਤੇ ਨਹੀਂ। ਉਹਨਾਂ ਦਾ ਇਹ ਵਰਤਾਰਾ ਚੋਣਾਂ ਦੇ ਦਿਨੀਂ ਖਾਸ ਕਰਕੇ ਖੁੱਲ੍ਹ ਕੇ ਸਾਹਮਣੇ ਆਉਂਦਾ ਹੈ। ਵੱਡੇ ਸਿਆਸੀ ਆਗੂ ਜਿਨ੍ਹਾਂ ਨੇ ਦੇਸ਼ ਦੀ ਰਹਿਨੁਮਾਈ ਕਰਨੀ ਹੁੰਦੀ ਹੈ ਤੇ ਜਿਨ੍ਹਾਂ ਵੱਲ ਸਾਰੇ ਦੇਸ਼ ਤੇ ਦੁਨੀਆ ਦੀਆਂ ਨਜ਼ਰਾਂ ਲੱਗੀਆਂ ਹੁੰਦੀਆਂ ਹਨ, ਇੱਕ ਦੂਜੇ ਦੇ ਅਕਸ ਨੂੰ ਵਿਗਾੜ ਕੇ ਲੋਕਾਂ ਦੀਆਂ ਨਜ਼ਰਾਂ ਤੋਂ ਡੇਗਣ ਵਾਸਤੇ ਬੇਸਿਰ ਬੇਪੈਰ ਦੇ ਅਜਿਹੇ ਘਿਨਾਉਣੇ ਇਲਜ਼ਾਮ ਅਖਬਾਰਾਂ, ਟੀਵੀ, ਰੇਡੀਓ ਆਦਿ 'ਤੇ ਦੇ ਦਿੰਦੇ ਹਨ ਕਿ ਲੋਕ ਹੈਰਾਨ ਹੋ ਜਾਂਦੇ ਹਨ। ਜਦੋਂ ਇਹ ਲੋਕ ਪ੍ਰਚਾਰ ਮਾਧਿਅਮਾਂ ਤੇ ਬਿਆਨੋ ਬਿਆਨੀ ਹੋ ਕੇ ਆਪਣੇ ਤਵੇ ਗਰਮ ਰੱਖਣ ਦੀ ਕੋਸ਼ਿਸ਼ ਕਰ ਰਹੇ ਹੁੰਦੇ ਹਨ, ਤਾਂ ਸਤਿਕਾਰਯੋਗ ਕਹਾਉਣ ਵਾਲੇ ਇਹਨਾਂ ਨੇਤਾਵਾਂ ਦੇ ਕਿਰਦਾਰ ਉਹਨਾਂ ਦੇ ਮੁਹਾਂਦਰਿਆਂ ਤੋਂ ਹੀ ਘਿਰ ਜਾਂਦੇ ਹਨ। ਓਨੀ ਦਿਨੀਂ ਤਾਂ ਕਈ ਡਰਾਮੇ ਰਚੇ ਜਾਂਦੇ ਹਨ, ਪਰ ਚੋਣਾਂ ਖਤਮ ਹੁੰਦਿਆਂ ਹੀ ਇਹ ਸਭ ਕੁਝ ਠੰਡਾ ਹੋ ਜਾਂਦਾ ਹੈ। ਸਾਰੀਆਂ ਸਿਆਸੀ ਪਾਰਟੀਆਂ ਦੇ ਆਗੂ ਸਾਰੀ ਕੁਸੈਲ ਆਪਣੇ ਅੰਦਰਲੇ ਥੈਲਿਆਂ ਵਿੱਚ ਸਾਂਭ ਕੇ ਨਵੇਂ ਮਖੌਟੇ ਪਾ ਲੈਂਦੇ ਹਨ ਤੇ ਬਾਹਰੋਂ ਇਕੱਠੇ ਬਹਿੰਦੇ ਖਲੋਂਦੇ ਵਿਚਰਨ ਲੱਗਦੇ ਹਨ। ਪੁਰਾਣੀ ਕਹਾਵਤ ਹੈ, ਯਥਾ ਰਾਜਾ ਤਥਾ ਪਰਜਾ। ਇਹੋ ਵਰਤਾਰੇ ਫਿਰ ਸਮਾਜ ਵਿੱਚ ਪ੍ਰਚਲਿਤ ਹੋ ਜਾਂਦੇ ਹਨ। ਹੋਰ ਮਾੜੇ ਵਰਤਾਰਿਆਂ ਦੇ ਸੰਬੰਧ ਵਿੱਚ ਵੀ ਇਹ ਗੱਲ ਸਹੀ ਹੈ। ਆਮ ਲੋਕ ਪਹਿਲਾਂ ਗਲਤ ਗੱਲਾਂ ਜਾਂ ਗਲਤ ਕੰਮ ਕਰਨ ਤੋਂ ਡਰਦੇ ਹੁੰਦੇ ਹਨ, ਪਰ ਜਦੋਂ ਉੱਪਰਲੇ ਖੇਤਰ ਵਿੱਚ ਇਹ ਕੁਝ ਵੇਖਦੇ ਹਨ ਤਾਂ ਉਹਨਾਂ ਦਾ ਝਾਕਾ ਵੀ ਲਹਿ ਜਾਂਦਾ ਹੈ। ਜੋ ਕੁਝ ਉਹ ਵੇਖਦੇ, ਸੁਣਦੇ, ਪੜ੍ਹਦੇ ਹਨ, ਉਹ ਉਹਨਾਂ ਨੂੰ ਸਹੀ ਲੱਗਣ ਲੱਗ ਪੈਂਦਾ ਹੈ। ਫਿਰ ਇਹੋ ਕੁਝ ਸਮਾਜ ਵਿੱਚੋਂ ਵਾਸ਼ਪੀਕ੍ਰਿਤ ਹੋ ਕੇ ਸਮੁੱਚੇ ਮਾਹੌਲ ਵਿੱਚ ਤਰਨ ਲੱਗਦਾ ਹੈ ਤੇ ਵਾਪਸ ਸਮਾਜ ਵਿੱਚ ਹੀ ਕਿਰਦਾ ਆਪਣੀ ਮਾਤਰਾ ਕਈ ਗੁਣਾ ਵਧਾ ਲੈਂਦਾ ਹੈ। ਸਮਾਂ ਬੀਤਣ ਨਾਲ, ਵਿੱਦਿਆ ਵਧਣ ਨਾਲ ਸੋਚਣ ਦਾ ਪੱਧਰ ਉਚੇਰਾ ਹੋ ਕੇ ਸਮਾਜ ਨੂੰ ਤਾਂ ਬਿਹਤਰ ਹੋਣਾ ਚਾਹੀਦਾ ਸੀ, ਪਰ ਸ਼ਾਇਦ ਸਾਡੇ ਸਾਹਾਂ ਦੀ ਹਵਾ ਦਾ ਪ੍ਰਦੂਸ਼ਣ ਹੁਣ ਦਿਲਾਂ, ਦਿਮਾਗਾਂ ਤੇ ਸੋਚਾਂ ਤੱਕ ਵਿੱਚ ਰਚ ਗਿਆ ਤੇ ਨਿਰੰਤਰ ਹੋਰ ਵਧੇਰੇ ਰਚ ਰਿਹਾ। ਕਈ ਵਾਰ ਕੁਝ ਮਾੜਾ ਵੀ ਚੰਗੇ ਨਤੀਜੇ ਦੇ ਕੇ ਜਾਂਦਾ ਹੈ। ਪਿੱਛੇ ਜਿਹੇ ਕਰੋਨਾ ਦੇ ਕਾਰਨ ਹੋਏ ਲਾਕਡਾਊਨ ਕਾਰਨ ਹਵਾਲੇ ਨਾਲ ਵਾਤਾਵਰਣਿਕ ਪ੍ਰਦੂਸ਼ਣ ਫੈਲਣਾ ਰੁਕਿਆ ਰਿਹਾ ਹੈ ਤੇ ਕੁਦਰਤ ਨੇ ਬੰਦੇ ਦੇ ਦਿੱਤੇ ਆਪਣੇ ਜ਼ਖਮਾਂ ਨੂੰ ਕੁਝ ਰਾਜ਼ੀ ਵੀ ਕੀਤਾ ਸੀ। ਪਰ ਹੁਣ ਸਾਡੀ ਪਵਿੱਤਰ ਮੰਨੀ ਜਾਂਦੀ ਨਦੀ ਗੰਗਾ ਵਿੱਚ ਕਰੋਨਾ ਕਰਕੇ ਵੱਡੀ ਗਿਣਤੀ ਵਿੱਚ ਹੋਈਆਂ ਮੌਤਾਂ ਕਾਰਨ ਲੋਕਾਂ ਦੀਆਂ ਲਾਸ਼ਾਂ ਰੋੜ੍ਹੀਆਂ ਗਈਆਂ। ਕੁਝ ਰਾਜ਼ੀ ਹੋਈ ਕੁਦਰਤ ਜ਼ਰੂਰ ਜ਼ਾਰ-ਜ਼ਾਰ ਰੋ ਰਹੀ ਹੋਵੇਗੀ ਤੇ ਇਸ ਰੁਦਨ ਨੇ ਆਖਰ ਮਨੁੱਖ ਦੀ ਜ਼ਿੰਦਗੀ ਵਿੱਚ ਹੀ ਰਚਨਾ ਹੈ। ਸੋਚਣਾ ਅਸੀਂ ਹੀ ਹੈ। ਧੰਨਵਾਦ।